ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. Samana ਦੇ ਵਿੱਚ ਪਿਛਲੇ ਦਿਨੀ ਕਾਫੀ ਜਿਹੜਾ ਖੌਫਨਾਕ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਕਾਫੀ ਮਾਸੂਮ ਬੱਚਿਆਂ ਦੀ ਜਿਹੜੀ ਜਾਨ ਚਲੀ ਜਾਂਦੀ ਹੈ ਤੇ ਇੱਕ ਟਿੱਪਰ ਚਾਲਕ ਦੇ ਨਾਲ ਜਿਹੜੀ ਇਹ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਟਿੱਪ- ਜਿਹੜਾ ਟਿੱਪਰ ਵਾਲਾ ਹੈ ਉਹ ਪੁਲਿਸ ਦੇ ਵੱਲੋਂ ਅਰੈਸਟ ਕਰ ਲਿਆ ਜਾਂਦਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਉਹ ਟਿੱਪਰ ਵਾਲਾ ਜਿਹੜਾ ਉੱਨੀ ਕੁ ਸਾਲ ਦਾ ਹੈ, ਪਰ ਉਸ ਦੀ ਜਿਹੜੀ ਉਮਰ ਵੀ ਦੱਸੀ ਗਈ ਹੈ ਉੱਨੀ ਕੁ ਸਾਲ, ਪਰ ਭੁਪਿੰਦਰ ਸਿੰਘ ਉਸ ਦਾ ਲੜਕੇ ਦਾ ਨਾਮ ਸੀ। ਪਰਿਵਾਰ ਦੇ ਜਿਹੜੇ ਜੀ ਨੇ ਲਗਾਤਾਰ ਇਸ ਟਾਈਮ ਖਫਾ ਹੁੰਦੇ ਦਿਖਾਈ ਦੇ ਰਹੇ ਨੇ। ਕੋਈ ਵੀ ਜਿਹੜੀ ਕਾਰਵਾਈ ਹੈ ਨਹੀਂ ਕੀਤੀ ਜਾ ਰਹੀ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਵੀ ਇਹ ਟਿੱਪਰ ਜਿਹੜੇ ਨੇ ਮੌਤ ਬਣ ਕੇ ਜਿਹੜਾ ਸ਼ਹਿਰ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਨੇ। ਪਰਿਵਾਰ ਲਗਾਤਾਰ। ਤੁਹਾਡੇ ਕਿੰਨੇ ਬੱਚੇ ਸੀ?
ਮੇਰੇ ਦੋ ਬੱਚੇ ਸੀ ਜੀ।
ਦੋ ਬੱਚੇ ਸੀਗੇ। ਕਿੰਨੇ ਕੁ ਵਜੇ, ਕਿਸ ਤਰੀਕੇ ਨਾਲ ਇਹ ਹਾਦਸਾ ਹੋਇਆ ਔਰ ਸਾਰੀ ਥੋੜੀ ਡਿਟੇਲ ਦਿਓ।
ਸਰ, ਇਹ ਹਾਦਸਾ ਸਰ ਫੈਕਟਰੀ ਮੇ ਜਿੱਥੇ ਮੈਂ ਕੰਮ ਕਰਦਾ, ਉਹਦੇ ਫੈਕਟਰੀ ਦੇ ਬਿਲਕੁਲ ਹੀ ਬਾਹਰ ਹੀ ਹੋਇਆ। ਮੇਰੇ ਲੜਕੇ ਦਾ ਆਫਿਸ ਤੋਂ ਮੈਨੂੰ ਬਾਹਰੋਂ ਫੋਨ ਆਇਆ, ਪੰਪ ਤੇ ਤੇਲ ਲੈਣ ਗਿਆ ਹੋਇਆ ਸੀ। ਉਹ ਇਸ ਤਰ੍ਹਾਂ ਕਹਿੰਦਾ ਵੀ ਬਾਹਰ ਇੱਕ ਗੱਡੀ ਦਾ ਐਕਸੀਡੈਂਟ ਹੋ ਰਿਹਾ, ਸਕੂਲ ਚੋਂ ਕੈਬ ਆ ਰਹੀ ਸੀ ਤੇ ਮੈਨੂੰ ਕਹਿੰਦਾ ਤੁਸੀਂ ਬਾਹਰ ਹੋ। ਮੈਂ ਕਿਆ ਹੋ ਗਿਆ? ਕਹਿੰਦਾ ਗੱਡੀ ਦਾ ਐਕਸੀਡੈਂਟ ਹੋ ਗਿਆ, ਉਹਦੇ ਵਿੱਚ ਤੁਹਾਡੀ ਗੁੜੀਆ ਗੁੰਨੂ ਵਿੱਚ ਹੈ।
ਹੂੰ
ਉਹਦਾ ਨਾਮ ਵੈਸੇ ਕਲਾਸ ਦੇ ਵਿੱਚ ਭਿਮਾਂਸ਼ੀ ਹੈ, ਉਹ ਗੁੰਨੂ ਕਹਿੰਦੇ ਨੇ ਸੀ ਘਰ 'ਚ। ਉਹਦਾ ਕਹਿੰਦਾ ਹੋ ਗਿਆ। ਕਹਿੰਦਾ ਤੁਸੀਂ ਬਾਹਰ।
ਜੀ
ਜਦ ਮੈਂ ਗੱਡੀ ਦੇ ਵਿੱਚ ਜਾ ਕੇ ਦੇਖਿਆ, ਮੈਂ ਦੇਖਿਆ ਤਾਂ ਉਹ ਸੜਕ ਦੇ ਨੀਚੇ ਲਟਾ ਰੱਖਿਆ ਸੀ, ਤਾਂ ਮੈਂ ਉਹ ਪਹਿਚਾਣ ਕੀਤਾ ਮੇਰੀ ਗੁੜੀਆ ਸੀ। ਉਹਨੂੰ ਚੱਕ ਕੇ ਮੈਂ ਨਾਲ ਸਮਾਣੇ ਲੈ ਗਿਆ, ਪਰ ਮੇਰੀ ਗੁੜੀਆ ਐਟ the spot ਉੱਥੇ ਪੂਰੀ ਹੋ ਚੁੱਕੀ ਸੀ।
ਜੀ। ਜਦੋਂ ਤੁਹਾਨੂੰ ਪਤਾ ਲੱਗਿਆ ਵੀ ਕਿਸ ਤਰੀਕੇ ਨਾਲ ਪਤਾ ਲੱਗਿਆ ਸੀ ਵੀ ਇਹ ਸਾਰਾ ਹਾਦਸਾ ਵਾਪਰਿਆ?
ਸਰ, ਮੇਰੇ ਲੜਕਾ ਤੁਹਾਨੂੰ ਦੱਸ ਰਿਹਾ ਬਾਹਰ ਪੰਪ ਤੇ ਤੇਲ ਲੈਣ ਗਿਆ ਹੋਇਆ ਸੀ, ਉਹਦਾ ਮੈਨੂੰ ਕਾਲ ਆਈ ਸੀ, ਉਹਨੇ ਹੀ ਮੈਨੂੰ ਦੱਸਿਆ ਵੀ ਬਾਹਰ ਗੱਡੀ ਦਾ ਐਕਸੀਡੈਂਟ ਹੋਇਆ, ਉਹਦੇ 'ਚ ਤੁਹਾਡੀ ਗੁੜੀਆ ਵਿੱਚ ਹੈ ਜੀ, ਬੇਟਾ ਵੀ ਵਿੱਚ ਹੈ ਜੀ।
ਹੂੰ ਠੀਕ, ਉੱਤੋਂ ਬੰਦ ਕਰ ਲਈ। ਤੁਹਾਡਾ ਨਾਮ ਵੀ ਜੀ?
ਸਚਿਨ ਲੂੰਬਾ।
ਸਚਿਨ ਲੰਬਾ ਜੀ, ਕਿੰਨੇ ਬੱਚੇ ਸੀ ਆਪਣੇ?
ਮੇਰੀ ਗੁੜੀਆ ਸੀ ਅਰਾਧਿਆ, ਦਸ ਸਾਲ ਦੀ।
ਅਰਾਧਿਆ, ਕਿੰਨੇ? ਦਸ ਸਾਲ ਦੀ ਸੀ। ਔਰ ਕਿਸ ਤਰੀਕੇ ਨਾਲ ਇਹ ਸਾਰਾ ਹਾਦਸਾ ਹੋਇਆ ਔਰ ਕੀ ਕੀ ਡ੍ਰੀਮ ਸੀ ਗੁੜੀਆ ਦੇ? ਸੁਣਨ ਦੇ ਵਿੱਚ ਆਇਆ ਵੀ ਬਰਥਡੇ ਵੀ ਸੀ ਕੋਈ।
ਉੱਨੀ ਤਰੀਕ ਨੂੰ ਮੇਰੀ ਗੁੜੀਆ ਦਾ ਬਰਥਡੇ ਸੀ, ਸਤਾਰਾਂ ਤਰੀਕ ਨੂੰ ਮੈਂ ਉਹਦਾ ਭੋਗ ਪਾਉਣਾ ਪੈ ਗਿਆ ਮੈਨੂੰ। ਬੜੀ ਇੰਟੈਲੀਜੈਂਟ ਸੀ, ਬਹੁਤ ਜ਼ਿਆਦਾ ਇੰਟੈਲੀਜੈਂਟ ਸੀ, ਕਲਾਸ ਦੀ ਟੋਪਰ ਸੀ, ਹਰ ਚੀਜ਼ 'ਚ ਆਲ ਰਾਊਂਡਰ ਸੀ ਉਹ। ਹਰ ਚੀਜ਼ ਦੇ ਵਿੱਚ, ਗਿਟਾਰ ਹੋ ਗਿਆ, ਗੇਮਸ ਹੋ ਗਿਆ, ਮਾਰਸ਼ਲ ਆਰਟ ਹੋ ਗਿਆ, ਹਰ ਚੀਜ਼ ਦੇ ਵਿੱਚ ਉਹ ਟੋਪਰ ਸੀ।
ਟੋਪਰ ਦੀ ਗੱਲ ਕਰ ਰਹੇ ਵੀ ਕਹਿੰਦੇ ਵੀ ਸਕੂਲ ਦੇ ਵਿੱਚ ਵੀ ਬਹੁਤ ਇੰਟੈਲੀਜੈਂਟ ਸੀ, ਵੀ ਕਹਿੰਦੇ ਹੁੰਦੇ ਸੀ ਵੀ ਉਹਨੇ ਕੋਈ ਉਹਦਾ ਡ੍ਰੀਮ ਸੀ ਕੋਈ ਅਫਸਰ ਬਣਨ ਦਾ।
ਮੇਰਾ ਸ਼ੁਰੂ ਤੋਂ ਹੀ ਇੱਕ ਡ੍ਰੀਮ ਸੀ ਕਿ ਉਹਨੂੰ ਆਈ ਏ ਐਸ ਆਫੀਸਰ ਬਣਾਉਣਾ, ਔਰ ਮੇਰੀ ਬੇਟੀ ਨੇ ਵੀ ਮੇਰਾ ਇਹ ਡ੍ਰੀਮ ਜਿਹੜਾ ਉਹ ਅਡਾਪਟ ਕੀਤਾ ਸੀ।
ਹੂੰ ਜੀ
ਔਰ ਮੈਂ ਤੁਹਾਨੂੰ ਦੱਸਦਾ ਕਿ ਸਿਕਸਥ ਕਲਾਸ 'ਚ ਹੋਈ ਸੀ, ਸਿਕਸਥ ਕਲਾਸ ਤੋਂ ਹੀ ਉਹਨੇ ਹੁਣ ਤੋਂ ਹੀ ਯੂ ਪੀ ਐਸ ਸੀ ਲਈ ਪ੍ਰੈਪਰੇਸ਼ਨ ਜਿਹੜੀ ਹੈ ਫੋਕਸ ਬਣਾ ਕੇ ਸਟਾਰਟ ਕਰਤੀ ਸੀ।
ਜੀ।
ਘਰ ਦੇ ਵਿੱਚ ਨਿਊਜ਼ ਪੇਪਰਸ ਪੜ੍ਹਨਾ, ਨਿਊਜ਼ ਦੇਖਣਾ, ਜੀ ਕੇ, ਉਹਦੀ ਜੀ ਕੇ ਇੰਨੀ ਐਡਵਾਂਸ ਲੈਵਲ ਦੀ ਸੀ, ਉਹਦੀ ਜਿਹੜੀ ਹੈ ਇੰਨੇ ਇੰਟੈਲੀਜੈਂਟ, ਉਹਦੀ ਆਈ ਕਿਊ ਇੰਨਾ ਸਟਰੋਂਗ ਸੀ, ਤਾਂ ਮੈਨੂੰ ਪੂਰੀ ਉਮੀਦ ਸੀ ਕਿ ਉਹ ਆਈ ਏ ਐਸ ਜਿਹੜਾ ਉਹ ਕਰੈਕ ਕਰ ਜਾਏਗੀ।
ਹੂੰ ਅੱਜ ਤੁਹਾਡੇ ਵਿੱਚ ਪਰਿਵਾਰ ਦੇ ਵਿੱਚ ਜਦੋਂ ਦੇਖਦੇ ਹੋ ਵੀ ਸ਼ਾਮ ਨੂੰ ਕੋਈ ਬੱਚਾ ਨਹੀਂ ਕੋਈ ਚੀਜ਼ ਲਿਖ ਕੇ ਦਿੰਦਾ, ਤਾਂ ਉਸ ਟਾਈਮ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਉਹ ਮੈਂ ਬਿਆਨ ਨਹੀਂ ਕਰ ਸਕਦਾ।
ਤੁਹਾਡੇ ਕੀ ਨਾਮ ਸੀ ਜੀ ਬੇਟੇ ਦਾ?
ਪਰਮ ਸਚਦੇਵਾ।
ਪਵਰ ਪਰਬ ਸਚਦੇਵਾ।
ਪਰਵ ਸਚਦੇਵ, ਹਾਂਜੀ।
ਓਕੇ, ਕਿੰਨੇ ਕੁ ਸਾਲ ਦੀ ਉਮਰ ਸੀ ਉਸਦੀ?
ਸਰ, ਬਾਰਾਂ ਸਾਲ ਦੀ ਉਮਰ ਸੀ ਉਸਦੀ। ਨੈਕਸਟ ਮੰਥ ਉਹਦਾ ਬਰਥਡੇ ਆਉਣਾ ਸੀ।
ਬਾਰਾਂ ਸਾਲ। ਓਕੇ, ਔਰ ਕਿਸ ਤਰੀਕੇ ਦੀ ਹੋਈ ਵੀ ਬੱਚਾ ਉਸ ਦਿਨ ਜਾਣ ਨੂੰ ਕਹਿ ਰਿਹਾ ਸੀਗਾ ਕਿੱਦਾਂ ਸਕੂਲ?
ਸਰ, ਸਵੇਰੇ ਜਦੋਂ ਛੇ ਵਜੇ ਦਾ ਟਾਈਮ ਉਸਦੇ ਉੱਠਣ ਦਾ ਸੀ, ਉਦੋਂ ਕਹਿੰਦਾ ਮੈਂ ਨਹੀਂ ਜਾਣਾ, ਮੇਰਾ ਮਨ ਨਹੀਂ ਹੈ। ਛੇ, ਸਵਾ ਛੇ, ਸਵਾ ਛੇ, ਫਿਰ ਕਹਿੰਦਾ ਪਾਪਾ ਮੈਂ ਜਾਣਾ, ਮੇਰਾ ਟੈਸਟ ਹੈ, ਮੈਂ ਮਿਸ ਨਹੀਂ ਕਰਨਾ, ਮੈਂ ਨਾ ਮੈंने ਟੀਚਰ ਨੂੰ ਨਾਰਾਜ਼ ਨਹੀਂ ਕਰਨਾ ਕਿ ਮੈਂ ਨਹੀਂ ਆਇਆ, ਇਸ ਲਈ ਉੱਠ ਕੇ ਤਿਆਰ ਹੋਇਆ, ਚਲਾ ਗਿਆ।
ਹੂੰ
ਸਾਨੂੰ ਪਤਾ ਨਹੀਂ ਸੀ ਕਿ ਉਸ ਦੀ ਉਹ ਲਾਸਟ ਸਾਡੇ ਨਾਲ ਮੀਟਿੰਗ ਹੈ, ਦੁਪਹਿਰ ਨੂੰ ਸਾਨੂੰ ਚੱਕ ਕੇ ਲਿਆਉਣਾ ਪਏਗਾ, ਨਹੀਂ ਪਤਾ ਸੀ।
ਮਤਲਬ ਕਿ ਲਾਸਟ ਵਾਰ ਜਿਹੜਾ ਪਰਬ ਸਚਦੇਵਾ ਤੁਹਾਨੂੰ ਬਾਏ ਕਹਿ ਕੇ ਗਿਆ?
ਉਹ ਮੈਨੂੰ ਸਵੇਰੇ ਸਰ ਸੱਤ ਵਜੇ ਬਾਈ ਕਰਕੇ ਗਏ।
ਹਾਲੇ ਤੱਕ ਪੰਦਰਾਂ ਦਿਨ ਹੋ ਚੁੱਕੇ ਨੇ ਹਾਦਸੇ ਹੋਏ ਨੂੰ, ਪ੍ਰਸ਼ਾਸਨ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕਰਨ ਦੇ ਵਿੱਚ ਆ ਰਿਹਾ।
ਜੀ।
ਟਿੱਪਰ ਉਹੀ ਅੱਜ ਹੀ ਜਿਹੜੇ ਸੜਕਾਂ 'ਤੇ ਚੱਲ ਰਹੇ ਨੇ।
ਉਹ ਉਹ ਅੱਜ ਵੀ ਚੱਲ ਰਹੇ ਨੇ ਸਰ, ਜਗ ਜ਼ਾਹਿਰ ਹੈ ਸਰ, ਸਭ ਪੋਸਟ ਆ ਰਹੀਆਂ ਅੱਗੇ ਕਿ ਟਿੱਪਰ ਹਾਲ ਵੀ ਉਵੇਂ ਹੀ ਚੱਲ ਰਹੇ ਨੇ ਸਰ। ਸਰ, ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਉੱਨੀ ਸਾਲ ਦੇ ਬੱਚੇ ਨੂੰ ਕੋਈ ਟਿੱਪਰ ਕਿਵੇਂ ਦੇ ਸਕਦਾ ਸਰ? ਇਹਦਾ ਕਤਲ ਕਰਨ ਲਈ ਉਹੀ ਗੱਲ ਹੈ ਸਰ ਕਿ ਕਤਲ ਕਰਨ ਲਈ ਆਪਾਂ ਨੂੰ ਲਾਇਸੈਂਸ ਦੇਤਾ ਵੀ ਜਾਓ ਮਾਰੋ, ਜਿੰਨੇ ਮਰਜ਼ੀ ਮਾਰ ਲੈ ਬਾਈ, ਤੇਰੀ ਇੱਛਾ ਹੈ। ਸੱਤ ਬੱਚੇ ਨਹੀਂ ਗਏ ਸਰ, ਸੱਤ ਪਰਿਵਾਰ ਗਏ। ਤੁਸੀਂ ਇਸ ਗੱਲ ਨੂੰ ਥੋੜ੍ਹਾ ਗੌਰ ਦੇਖੋ ਕਿ ਸੱਤ ਪਰਿਵਾਰ ਖਤਮ ਹੋ ਗਏ ਸਰ, ਸਾਡਾ ਅੰਧਕਾਰ ਕਰਤਾ, ਸਾਡਾ ਫਿਊਚਰ ਵੀ ਹੁਣ ਸਰ ਬਿਲਕੁਲ ਅੰਧਕਾਰ 'ਚ ਹੈ ਕਿ ਅਸੀਂ ਕੀ ਕਰਾਂਗੇ।
ਜੀ।
ਔਰ ਬੜੇ ਸਰ ਨਹੀਂ ਦੱਸ ਸਕਦੇ ਸਰ ਕਿ ਇਸ ਟਾਈਮ ਸਾਡੇ 'ਤੇ ਕੀ ਬੀਤ ਰਹੀ ਹੈ ਸਰ, ਕਿ ਅਸੀਂ ਕੀ ਸਾਡਾ ਜਿਹੜਾ ਸਾਡਾ ਦੁੱਖ ਹੈ, ਜੋ ਸਾਡੇ ਹੰਝੂ ਨੇ, ਹੁਣ ਸਾਡਾ ਗੁੱਸਾ ਹੈ ਸਰ। ਉਹ ਅਸੀਂ ਇਹ ਨਹੀਂ ਚਾਹੁੰਦੇ ਕਿ ਸਾਡੇ ਤਾਂ ਗਏ, ਲੇਕਿਨ ਆਉਣ ਵਾਲਾ ਟਾਈਮ ਸਾਰੇ ਮਾਂ-ਬਾਪ ਤਿਆਰ ਰਹਿਣ ਕਿ ਹਾਂ ਵੀ ਉਹਨਾਂ ਦਾ ਬੱਚੇ ਦੀ ਕਦੇ ਵੀ ਨਿਊਜ਼ ਆਏਗੀ, ਜਦ ਤੱਕ ਇਹ ਟਿੱਪਰ ਬੰਦ ਨਹੀਂ ਹੋਣਗੇ ਸਰ।
ਸ਼ਹਿਰ ਦੇ ਵਿੱਚ ਇੱਕ ਹੋਰ ਗੱਲ ਸੁਣੀ ਹੈ ਜੀ ਵੀ ਪਰਬ ਸਚਦੇਵੇ ਨੂੰ ਤੁਸੀਂ ਬਹੁਤ ਲਾਡ ਨਾਲ ਰੱਖਦੇ ਸੀ, ਵੀ ਵੀ ਕੋਈ ਵੀ ਚੀਜ਼ ਉਹ ਮੰਗਦਾ ਸੀ, ਚਾਹੇ ਤੁਹਾਨੂੰ ਆਪਣੀ ਜਾਨ ਤੋਂ ਵੱਧ ਕੇ ਤੁਸੀਂ ਦਿੰਦੇ ਸੀ। ਇਹ ਚੀਜ਼ 'ਚ
ਸਰ, ਬਾਰਾਂ ਸਾਲ ਬਾਅਦ ਉਹ ਮੇਰੀ ਗੋਦ 'ਚ ਆਇਆ ਸੀ ਔਰ ਪੂਰੇ ਬਾਰਾਂ ਸਾਲ ਬਾਅਦ ਉਹ ਮੇਰੇ ਕੋਲ ਚਲਾ ਗਿਆ। ਉਹ ਬਾਰਾਂ ਸਾਲ ਦੀਆਂ ਕਿੰਨੀਆਂ ਕੋਈ ਯਾਦਾਂ ਸਰ ਉਸਦੀਆਂ ਮੇਰੇ ਅੰਦਰ ਨੇ ਸਰ, ਉਹ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ ਸਰ। ਸਾਡਾ ਸੰਡੇ ਨਹੀਂ ਹੁੰਦਾ ਸੀ ਸਰ, ਸਾਡਾ ਪਾਪਾ ਸੰਡੇ ਹੁੰਦਾ ਸੀ ਕਿ ਚੌਵੀ ਘੰਟੇ ਉਹਨੇ ਮੇਰੇ ਨਾਲ ਹੀ ਰਹਿਣਾ ਸਰ, ਕੁਛ ਮਰਜ਼ੀ ਹੋ ਜਾਏ ਸਰ। ਤਾਂ ਸਰ, ਸਾਡੀ ਸੋਚ ਤੋਂ ਵੀ ਬਾਹਰ ਹੈ ਕਿ ਸਾਡੇ ਨਾਲ ਕੀ ਬਣ ਗਿਆ।
ਲਾਈਫ ਖਤਮ ਹੋ ਗਈ। ਲੁੰਬਾ ਜੀ, ਕੀ ਕਹੋਗੇ, ਕਿੰਨੇ ਦਿਨ ਹੋ ਚੁੱਕੇ ਨੇ ਹਾਦਸੇ ਹੋਏ ਨੂੰ, ਹਾਲੇ ਤੱਕ ਪ੍ਰਸ਼ਾਸਨ ਗੌਰ ਕਰਨ ਦੇ ਵਿੱਚ ਨਹੀਂ ਦਿਖਾਈ ਦੇ ਰਿਹਾ, ਔਰ ਕੀ ਤੁਸੀਂ ਚੇਤਾਵਨੀ ਦੇਣਾ ਚਾਹੋਗੇ?
ਦੇਖੋ ਜੀ, ਸੱਤ ਤਰੀਕ ਦਾ ਹਾਦਸਾ ਹੋਇਆ ਹੋਇਆ ਔਰ ਅੱਜ ਇੱਕੀ ਤਰੀਕ ਹੋ ਗਈ ਹੈ, ਪੰਦਰਾਂ ਦਿਨ ਪੂਰੇ ਹੋ ਚੁੱਕੇ ਨੇ।
ਹੂੰ
ਪੰਦਰਾਂ ਦਿਨ ਦੇ ਵਿੱਚ ਹਜੇ ਤੱਕ ਦੋ ਮਾਲਕਾਂ ਚੋਂ ਕੋਈ ਵੀ ਗ੍ਰਿਫਤਾਰ ਨਹੀਂ ਹੋਇਆ।
ਹੂੰ
ਉਹਨਾਂ ਦੀ ਬੇਲ ਅੱਜ ਰਿਜੈਕਟ ਹੋਈ ਹੈ, ਬਟ ਫਿਰ ਵੀ ਉਹਨਾਂ ਦਾ ਗ੍ਰਿਫਤਾਰ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਜਦ ਤੱਕ ਉਹ ਗ੍ਰਿਫਤਾਰ ਨਹੀਂ ਹੁੰਦੇ, ਸਾਨੂੰ ਇਨਸਾਫ ਨਹੀਂ ਮਿਲਦਾ।
ਸਮਾਜ ਸੇਵੀ ਸੰਸਥਾਵਾਂ ਬਹੁਤ ਨੇ ਸ਼ਹਿਰ 'ਚ, ਪਰ ਉਹ ਹਾਲੇ ਤੱਕ ਕੋਈ ਵੀ ਮਤਲਬ ਕਿ ਉਸ ਤਰੀਕੇ ਦੀ ਕਾਰਵਾਈ ਨਹੀਂ ਦਿਖ ਰਹੀਆਂ ਵੀ ਜਿਵੇਂ ਅੱਗੇ 'ਚ ਕਰਦੀਆਂ ਹੁੰਦੀਆਂ ਸੀ।
ਦੇਖਿਓ, ਸਾਰੇ ਸ਼ਹਿਰ ਨੇ, ਸਾਰੇ ਸ਼ਹਿਰ ਦੇ ਲੋਕਾਂ ਨੇ, ਸਾਰੇ ਸ਼ਹਿਰ ਦੇ ਰਾਜਨੀਤਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਆਰਥਿਕ ਸੰਸਥਾਵਾਂ, ਵਪਾਰਿਕ ਸੰਸਥਾਵਾਂ, ਜਿੰਨੀਆਂ ਵੀ ਸੰਸਥਾਵਾਂ ਨੇ, ਛੋਟੀਆਂ ਵੱਡੀਆਂ, ਹਰ ਸ਼ਹਿਰ ਦੇ ਇੱਕ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਨੇ ਸਾਡਾ ਸਾਥ ਦਿੱਤਾ ਹੈ ਹੁਣ ਤੱਕ। ਅਸੀਂ ਉਹਦੇ ਲਈ ਸ਼ੁਕਰਗੁਜ਼ਾਰ ਵੀ ਹਾਂ ਔਰ ਸਾਡਾ ਸਾਨੂੰ ਮਾਣ ਵੀ ਹੈ ਕਿ ਸਾਡਾ ਸ਼ਹਿਰ ਸਾਡੇ ਨਾਲ ਖੜ੍ਹਿਆ। ਬਟ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨੂੰ, ਸਾਰੀਆਂ ਸੰਸਥਾਵਾਂ ਨੂੰ, ਚਾਹੇ ਉਹ ਰਾਜਨੀਤਿਕ ਹੈ, ਧਾਰਮਿਕ ਹੈ, ਆਰਥਿਕ ਹੈ, ਵਪਾਰਿਕ ਹੈ, ਕੁਝ ਵੀ ਹੈ, ਕੋਈ ਵੀ ਸੰਸਥਾ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਕਿ ਜਿਸ ਤਰ੍ਹਾਂ ਹੁਣ ਤੱਕ ਤੁਸੀਂ ਸਾਡੇ ਨਾਲ ਖੜ੍ਹੇ ਹੋ, ਉਸ ਤਰੀਕੇ ਨਾਲ ਸਾਡੇ ਨਾਲ ਅੱਗੇ ਵੀ ਸਾਡਾ ਸਾਥ ਦਿਓ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਇਹ ਲੜਾਈ ਜਿੱਤ ਸਕਦੇ ਹਾਂ ਔਰ ਇਹ ਅਸੀਂ ਲੜਾਈ ਉਦੋਂ ਤੱਕ ਲੜਾਂਗੇ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਪਰ ਉਹਦੇ ਲਈ ਤੁਹਾਡਾ ਸਾਰਿਆਂ ਦਾ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ।